ਇਹ ਕਾਰ ਸੇਵਾ ਵਾਲਿਆਂ ਦੇ ਮਗਰ ਜ਼ਰੂਰ ਪਾਓ।
ਨਿਹੰਗ ਸਿੰਘਾਂ ਨੂੰ ਕਿਉਂ ਭੜਕਾਉਣਾ? ਤੇਰੇ 'ਚ ਜੁਰਤ ਹੈ, ਤੇਰੀਆਂ ਲੱਤਾਂ ਭਾਰ ਝੱਲਦੀਆਂ ਨੇ, ਤੂੰ ਰੋਕ ਲੈ।
ਅੱਜ ਇਹ ਚਿੱਟੀ ਸਿਉਂਕ ਸਾਨੂੰ ਚਿੰਬੜ ਗਈ ਨਾ।
ਹੁਣ ਚਿੱਟੇ ਕੱਪੜੇ ਤਾਂ ਆਪਾਂ ਸਾਰੇ ਪਾਉਣੇ ਆ, ਜਿਹੜਾ ਕਹਿੰਦਾ ਸੀ ਉਹ ਵੀ ਪਾਉਂਦਾ ਹੋਊ, ਇਹਦਾ ਮਤਲਬ ਚਿੱਟੀ ਸਿਉਂਕ ਹੋ ਗਏ ਆਪਾਂ।
ਅਸੀਂ ਦੇਖੋ, ਜਿੰਨੀਆਂ ਸਾਡੀਆਂ ਇਤਿਹਾਸਕ ਇਮਾਰਤਾਂ ਨਿਸ਼ਾਨੀਆਂ ਸਾਰੀਆਂ ਢਾਹ।
ਦੁਨੀਆ ਦੇ ਸਭ ਤੋਂ ਵੱਡੇ ਠੱਗ ਬੰਦੇ, ਕਦੇ ਕਿਤੇ ਮੋਰਚਾ ਲਾ ਲਿਆ, ਕਾਲੇ ਪਾਣੀ ਦਾ ਲਾ ਲਿਆ, ਕਿਤੇ ਚਿੱਟੇ ਪਾਣੀ ਦਾ ਲਾ ਲਿਆ, ਮੋਰਚਾ ਵੇਚ ਕੇ ਫਿਰੌਤੀਆਂ ਲੈ ਕੇ ਖਤਮ। ਇਸੇ ਕਰਕੇ ਲੰਡੂ ਬਦਮਾਸ਼ ਅਸੀਂ ਕਹਿਣੇ ਆ, ਜਿੱਥੋਂ ਛੱਤਰ ਦੀਂਹਦਾ ਉੱਧਰ ਮੂੰਹ ਨਹੀਂ ਕਰਦੇ। ਸਮਝ ਜੋ, ਇਹ ਜ਼ਬਾਨ ਦੇ ਹੱਡੀ ਨਹੀਂ ਹੁੰਦੀ, ਜੀਭ ਹੱਡੀਆਂ ਤੁੜਵਾ ਜ਼ਰੂਰ ਦਿੰਦੀ ਹੈ। ਕਿ ਅੱਜ ਇਹ ਕਾਰ ਸੇਵਾ ਵਾਲਿਆਂ ਨੂੰ ਚਿੱਟੀ ਸਿਉਂਕ ਕਹਿੰਦਾ, ਕੱਲ੍ਹ ਨੂੰ ਤੁਹਾਨੂੰ ਇਹਨੇ ਨੀਲੀ ਸਿਉਂਕ ਕਹਿਣਾ, ਇਹਨੂੰ ਰੋਕਿਆ ਜਾਵੇ। ਇਹ ਭਈਆਂ ਨੂੰ ਪੰਜਾਬ ਚੋਂ ਕੱਢ ਦੋ। ਲੋਕਾਂ ਦੇ ਮਤੇ ਪਵਾ ਤੇ ਆਪਣੇ ਘਰੇ ਭਈਏ ਰੱਖੀ ਬੈਠਾ। ਬੜੇ ਵੱਡੇ ਬ੍ਰਹਮ ਗਿਆਨੀ ਸੰਸਾਰ ਤੇ ਹੋਏ। ਬਾਬਾ ਹਰਬੰਸ ਸਿੰਘ ਵਰਗੇ ਕਾਰ ਸੇਵਾ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਆਰੀ ਤੱਕ ਬਾਬਾ ਹਰਬੰਸ ਸਿੰਘ ਮਹਾਰਾਜ ਨੇ ਕਾਰ ਸੇਵਾ ਕਰਾਈ ਹੈ। ਕਾਰ ਸੇਵਾ ਵਾਲੇ ਬਾਬਿਆਂ ਦੇ ਬਾਰੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ, ਕਾਰ ਸੇਵਾ ਵਾਲੇ ਮਹਾਂਪੁਰਖਾਂ 'ਚ ਐਡੀ ਸ਼ਕਤੀ ਹੈ, ਜੇ ਚਾਹਣ ਸ਼ਾਮ ਤੱਕ ਸੋਨੇ ਦੀਆਂ ਸੜਕਾਂ ਬਣਾ ਦੇਣ। ਪੈਰਾਂ 'ਚ ਵਿਆਈਆਂ ਪਾਟ ਜਾਂਦੀਆਂ ਨੇ, ਗੁਰਦੁਆਰੇ ਬਣਾ ਦਿੰਦੇ ਨੇ, ਫਿਰ ਛੱਡ ਦਿੰਦੇ ਨੇ, ਕੋਈ ਮੋਹ ਨਹੀਂ ਕਰਦੇ, ਕਮੇਟੀਆਂ ਨੂੰ ਸੰਭਾਲ ਦਿੰਦੇ ਆ। ਇੱਕ ਸਾਧ ਸੰਗਤ ਜੀ ਠੱਗ, ਇੱਕ ਲੰਡੂ ਜਿਹਾ ਬਦਮਾਸ਼ ਆ, ਮੋਹਾਲੀ ਮੋਰਚਾ ਲੱਗਿਆ ਹੋਇਆ ਨਾ, ਕੌਮੀ ਇਨਸਾਫ ਮੋਰਚਾ, ਉੱਥੇ ਨਿਹੰਗ ਸਿੰਘਾਂ ਨੂੰ ਭੜਕਾ ਰਿਹਾ, ਤੁਸੀਂ ਕਾਰ ਸੇਵਾ ਵਾਲਿਆਂ ਨੂੰ ਰੋਕੋ, ਇਹ ਚਿੱਟੀ ਸਿਉਂਕ ਨੇ। ਨਿਹੰਗ ਸਿੰਘਾਂ ਨੂੰ ਕਿਉਂ ਭੜਕਾਉਣਾ? ਤੇਰੇ 'ਚ ਜੁਰਤ ਹੈ, ਤੇਰੀਆਂ ਲੱਤਾਂ ਭਾਰ ਝੱਲਦੀਆਂ ਨੇ, ਤੂੰ ਰੋਕ ਲੈ। ਕੋਈ ਤਰੀਕਾ ਹੁੰਦਾ ਗੱਲ ਕਹਿਣ ਦਾ। ਇਹ ਪੁਰਾਣੀਆਂ ਬਿਲਡਿੰਗਾਂ ਢਾਹ ਰਹੇ ਐ, ਇਹਨਾਂ ਨੇ ਕਿਲੇ ਢਾਹ ਤੇ। ਉਹ ਭਾਈ ਤਰੀਕੇ ਨਾਲ ਕਹਿ, ਬੇਨਤੀ ਕਰ ਵੀ ਪੁਰਾਣੀਆਂ ਬਿਲਡਿੰਗਾਂ ਨਾ ਢਾਹੋ। ਹੁਣ ਚਿੱਟੇ ਕੱਪੜੇ ਤਾਂ ਆਪਾਂ ਸਾਰੇ ਪਾਉਣੇ ਆ, ਜਿਹੜਾ ਕਹਿੰਦਾ ਸੀ ਉਹ ਵੀ ਪਾਉਂਦਾ ਹੋਊ, ਇਹਦਾ ਮਤਲਬ ਚਿੱਟੀ ਸਿਉਂਕ ਹੋ ਗਏ ਆਪਾਂ। ਮਹਾਂਪੁਰਖਾਂ ਦੀ ਐਡੀ ਸੇਵਾ ਤੇ ਐਸੇ ਅਪਸ਼ਬਦ ਮਹਾਂਪੁਰਖਾਂ ਲਈ ਚਿੱਟੀ ਸਿਉਂਕ। ਸਾਧ ਸੰਗਤ ਜੀ, ਦੁਨੀਆ ਦੇ ਸਭ ਤੋਂ ਵੱਡੇ ਠੱਗ ਬੰਦੇ, ਕਦੇ ਕਿਤੇ ਮੋਰਚਾ ਲਾ ਲਿਆ, ਕਾਲੇ ਪਾਣੀ ਦਾ ਲਾ ਲਿਆ, ਕਿਤੇ ਚਿੱਟੇ ਪਾਣੀ ਦਾ ਲਾ ਲਿਆ, ਮੋਰਚਾ ਵੇਚ ਕੇ ਫਿਰੌਤੀਆਂ ਲੈ ਕੇ ਖਤਮ। ਕਰਤੂਤਾਂ ਆ ਕਰਨੀਆਂ ਤੇ ਨੁਕਤਾਚੀਨੀਆਂ ਮਹਾਂਪੁਰਖਾਂ ਤੇ ਕਰਨੀਆਂ। ਪਹਿਲਾਂ ਵੀ ਐਦਾਂ ਦੇ ਲੋਕਾਂ ਨੂੰ ਅਸੀਂ ਕਈ ਵਾਰੀ ਚੇਤਾਵਨੀ ਦਿੱਤੀ ਹੈ। ਸਮਝ ਜੋ, ਇਹ ਜ਼ਬਾਨ ਦੇ ਹੱਡੀ ਨਹੀਂ ਹੁੰਦੀ, ਜੀਭ ਹੱਡੀਆਂ ਤੁੜਵਾ ਜ਼ਰੂਰ ਦਿੰਦੀ ਹੈ।
ਉੱਥੇ ਚਾਹੀਦਾ ਸੀ ਮੋਰਚੇ ਦੇ ਪ੍ਰਬੰਧਕਾਂ ਨੂੰ, ਨਿਹੰਗ ਸਿੰਘਾਂ ਨੂੰ, ਕਿ ਅੱਜ ਇਹ ਕਾਰ ਸੇਵਾ ਵਾਲਿਆਂ ਨੂੰ ਚਿੱਟੀ ਸਿਉਂਕ ਕਹਿੰਦਾ, ਕੱਲ੍ਹ ਨੂੰ ਤੁਹਾਨੂੰ ਇਹਨੇ ਨੀਲੀ ਸਿਉਂਕ ਕਹਿਣਾ, ਇਹਨੂੰ ਰੋਕਿਆ ਜਾਵੇ। ਖਾਲਸਾ ਜੀ, ਇਹਨਾਂ ਦਾ ਕੰਮ ਕੀ ਹੈ? ਜਿੱਥੇ ਕੋਈ ਗਰੀਬ ਮਿਲਿਆ ਚਾਰ ਥੱਪੜ ਮਾਰ ਦਿੱਤੇ। ਇਸੇ ਕਰਕੇ ਲੰਡੂ ਬਦਮਾਸ਼ ਅਸੀਂ ਕਹਿਣੇ ਆ, ਜਿੱਥੋਂ ਛੱਤਰ ਦੀਂਦਾ ਉੱਧਰ ਮੂੰਹ ਨਹੀਂ ਕਰਦੇ। ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਜੋ ਕਦੇ ਗੁਰੂ ਹਰਮੰਦਰ ਸਾਹਿਬ ਦੀ ਮਰਿਆਦਾ ਤੇ ਉਂਗਲ ਚੱਕ ਦਿੱਤੀ, ਕਦੇ ਕਿਸੇ ਮਹਾਤਮਾ ਤੇ। ਉਹ ਭਾਈ ਤੂੰ ਬਹੁਤਾ ਚੰਗਾ। ਨਵਾਂ ਹੀ ਕੰਮ ਚੱਲਿਆ ਪੰਜਾਬ ਦੇ ਵਿੱਚ, ਜਾਤਾਂ ਪਾਤਾਂ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਐ। ਇਹ ਭਈਆਂ ਨੂੰ ਪੰਜਾਬ ਚੋਂ ਕੱਢ ਦੋ। ਲੋਕਾਂ ਦੇ ਮਤੇ ਪਵਾ ਤੇ ਆਪਣੇ ਘਰੇ ਭਈਏ ਰੱਖੀ ਬੈਠਾ, ਲੋਕਾਂ ਦੇ ਮਤੇ ਪਵਾਉਂਦਾ। ਐਸਾ ਸਮਾਂ, ਮਹਾਰਾਜ ਦਾ ਜਨਮ ਕਿੱਥੇ, ਅਵਤਾਰ ਕਿੱਥੇ ਹੋਇਆ? ਪਟਨਾ ਸਾਹਿਬ ਦੀ ਧਰਤੀ ਤੇ। ਬੜੇ ਭਈਏ ਸੀ ਜਿਹੜੇ, ਉਹ ਅੰਮ੍ਰਿਤ ਛਕ ਲਿਆ ਉਹਨਾਂ ਨੇ। ਛਿਆਨਵੇਂ ਕਰੋੜ ਖਾਲਸਾ ਕਿਵੇਂ ਪੈਦਾ ਹੋਊਗਾ ਜੇ ਆਪਾਂ ਸਾਰਿਆਂ ਨੂੰ ਨੇੜੇ ਲਾਵਾਂਗੇ, ਭਾਈਚਾਰਕ ਸਾਂਝ ਦੀ ਗੱਲ ਕਰਾਂਗੇ, ਫੇਰ ਇਹ ਅੰਮ੍ਰਿਤ ਛਕਣਗੇ ਨਾ। ਧਰਮ ਜਿਹੜਾ ਤਲਵਾਰ ਨਾਲ ਨਹੀਂ ਵੱਧਦਾ, ਧਰਮ ਪਿਆਰ ਨਾਲ ਵੱਧਦਾ ਹੈ।